ਅਸੀਂ ਇੱਥੇ ਗਏ ਸੀਗੇ ਜੀ ਅੰਮ੍ਰਿਤਸਰ ਭੋਗ ਸੀ ਭੂਆ ਜੀ ਦੇ, ਉੱਥੇ ਗਏ ਸੀਗੇ ਤੇ ਉੱਥੋਂ ਆਏ ਸੀਗੇ ਤੇ ਆਉਂਦੇ ਸਾਰੇ ਮਤਲਬ ਲਈ ਘਰ ਗਏ ਤੇ ਮੁੰਡੇ ਵਾਲੀ ਦੁਕਾਨ ਵਧਾਉਂਦੇ ਪਏ ਸੀਗੇ ਤੇ ਉਹ ਪਤਾ ਨੀ ਕਿੰਨੇ ਗੋਲੀ ਚਲਾਤੀ ਜੀ, ਪਤਾ ਨਹੀਂ ਕਿੰਨੇ ਗੋਲੀ ਚਲਾਈਆਂ ਉੱਥੇ ਦੁਕਾਨ ਤੇ ਸ਼ੀਸ਼ੇ ਲੱਗੇ।
ਕਸਬਾ ਘੁਮਾਣ 'ਚ ਦੁਕਾਨ ਤੇ ਅਣਪਛਾਤਿਆਂ ਨੇ ਕੀਤੀ ਅੰਨ੍ਹੇਵਾਹ ਫਾਇਰਿੰਗ, ਮਾਲਕ ਦੇ ਪੁੱਤਰ ਨੇ ਭੱਜ ਕੇ ਬਚਾਈ ਜਾਨ, ਘਟਨਾ CCTV 'ਚ ਆਈ ਸਾਹਮਣੇ। ਇਸ ਸੰਬੰਧੀ ਦੁਕਾਨ ਦੇ ਮਾਲਕ ਸੁਖਦੀਪ ਸਿੰਘ ਨੇ ਦੱਸਿਆ ਕਿ ਉਹ ਕਿਸੇ ਰਿਸ਼ਤੇਦਾਰ ਦੇ ਘਰ ਅੰਮ੍ਰਿਤਸਰ ਸਾਹਿਬ ਵਿਖੇ ਗਏ ਸਨ ਤੇ ਦੁਕਾਨ ਤੇ ਮੇਰਾ ਬੇਟਾ ਜਗਪ੍ਰੀਤ ਸਿੰਘ ਮੌਜੂਦ ਸੀ ਕਿ ਜਦੋਂ ਉਹਨਾਂ ਅਤੇ ਦੁਕਾਨ ਤੇ ਕੰਮ ਕਰਨ ਵਾਲੇ ਵਰਕਰ ਰਾਤ ਦੇ ਅੱਠ ਵਜੇ ਦੇ ਕਰੀਬ ਦੁਕਾਨ ਬੰਦ ਕਰ ਰਹੇ ਸਨ ਤਾਂ ਤਿੰਨ ਅਣਪਛਾਤੇ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਸ਼ਰੇਆਮ ਉਹਨਾਂ ਦੀ ਦੁਕਾਨ ਤੇ ਫਾਇਰਿੰਗ ਕਰ ਦਿੱਤੀ। ਉਹਨਾਂ ਦੱਸਿਆ ਕਿ ਛੇ ਗੋਲੀਆਂ ਦੇ ਖੋਲ ਮਿਲੇ ਹਨ, ਜਿਸ ਵਿੱਚੋਂ ਤਿੰਨ ਗੋਲੀਆਂ ਸਾਡੀ ਦੁਕਾਨ ਅੰਦਰ ਲੱਗੇ ਸ਼ੀਸ਼ੇ ਉੱਤੇ ਵੱਜੀਆਂ। ਉਸ ਨੇ ਦੱਸਿਆ ਕਿ ਉਸ ਦੇ ਬੇਟੇ ਜਸਪ੍ਰੀਤ ਸਿੰਘ ਨੇ ਅੰਦਰ ਭੱਜ ਕੇ ਜਾਨ ਬਚਾਈ। ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈ ਅਤੇ ਸਾਨੂੰ ਕੋਈ ਫਿਰੌਤੀ ਲਈ ਕਦੇ ਕੋਈ ਫੋਨ ਨਹੀਂ ਆਇਆ ਹੈ। ਇਸ ਘਟਨਾ ਕਾਰਨ ਕਸਬਾ ਘੁਮਾਣ ਵਿੱਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ। ਥਾਣਾ ਘੁਮਾਣ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਅਸੀਂ ਇੱਥੇ ਗਏ ਸੀਗੇ ਜੀ ਅੰਮ੍ਰਿਤਸਰ ਭੋਗ ਸੀ ਭੂਆ ਜੀ ਦੇ, ਉੱਥੇ ਗਏ ਸੀਗੇ ਤੇ ਉੱਥੋਂ ਆਏ ਸੀਗੇ ਤੇ ਆਉਂਦੇ ਸਾਰੇ ਮਤਲਬ ਲਈ ਘਰ ਗਏ ਤੇ ਮੁੰਡੇ ਵਾਲੀ ਦੁਕਾਨ ਵਧਾਉਂਦੇ ਪਏ ਸੀਗੇ ਤੇ ਉਹ ਪਤਾ ਨੀ ਕਿੰਨੇ ਗੋਲੀ ਚਲਾਤੀ ਜੀ, ਪਤਾ ਨਹੀਂ ਕਿੰਨੇ ਗੋਲੀ ਚਲਾਈਆਂ ਉੱਥੇ ਦੁਕਾਨ ਤੇ ਸ਼ੀਸ਼ੇ ਲੱਗੇ। ਇਹ ਕਹਿੰਦੇ ਦੋ ਮੋਟਰਸਾਈਕਲ ਤੇ ਆਏ ਸੀਗੇ ਜੀ।
ਅੱਛਾ ਜੀ, ਕੋਈ ਵਰਕਰ ਤੁਹਾਡੇ ਜਿਹੜੇ ਉਦੋਂ ਦੁਕਾਨ ਬੰਦ ਕਰ ਚੁੱਕੇ ਸੀ ਕਿ ਜਾਂ ਕਰ ਰਹੇ ਸੀ?
ਕਰਦੇ ਪਏ ਸੀਗੇ।
ਅ, ਉਹਨਾਂ ਦੇ ਬਚਾਅ ਜੀ, ਕਿਸੇ ਗੋਲੀ ਤੇ ਨਹੀਂ ਲੱਗੀ?
ਨਹੀਂ, ਬਾਬਾ ਨਾਮ ਤੇ ਕਿਰਪਾ ਜੀ ਇਹਦੇ ਵਿੱਚ। ਠੀਕ ਹੈ।
ਇਹ ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਇਹ ਕਰੀਬ ਅੱਠ ਵਜੇ ਦੇ ਲਾਗੇ ਜੀ, ਅੱਠ ਵਜੇ ਤੱਕ।
ਇਹ ਅੱਠ ਵਜੇ ਤਕਰੀਬਨ ਬਾਜ਼ਾਰ ਦੇ ਵਿੱਚ ਰੌਣਕ ਹੁੰਦੀ ਆ, ਅ, ਆਸ-ਪਾਸ ਦੇ ਲੋਕਾਂ ਨੇ ਦੇਖਿਆ ਗੋਲੀਆਂ ਚਲਾਉਂਦਿਆਂ ਜੀ?
ਹਾਂਜੀ, ਬਾਜ਼ਾਰ ਸਰ ਬਾਜ਼ਾਰ ਸਰ ਰੌਣਕ ਹੁੰਦੀ ਜੀ।
ਪੁਲਿਸ ਕਿੰਨਾ ਕੁ ਚਿਰ ਬਾਅਦ ਆਈ ਜੀ?
ਪੁਲਿਸ ਤੇ ਬਾਅਦ ਚ ਆਈ ਜੀ, ਪਰ ਹੁਣ ਪੁਲਿਸ ਆਈ ਸੀ ਪੰਦਰਾਂ ਵੀਹ ਮਿੰਟ ਬਾਅਦ ਚ ਆਈ ਜੀ।
ਅੱਛਾ ਜੀ।
ਹਾਂਜੀ।
ਸਰ, ਇਹ ਦੱਸੋ ਵੀ ਤੁਹਾਡੇ ਕੋਲ ਕੋਈ ਫਰੌਤੀ ਦੀ ਮੰਗ ਕੀਤੀ ਗਈ?
ਨਹੀਂ ਜੀ, ਨਹੀਂ ਕਿਸੇ ਨੇ।
ਕੋਈ ਫਰੌਤੀ ਦੀ ਮੰਗ ਕੀਤੀ ਹੋਏ ਤਾਂ ਕਰਕੇ ਗੋਲੀਆਂ ਚਲਾਈਆਂ ਹੁਣ?
ਨਹੀਂ ਜੀ, ਕਿਸੇ ਨੇ ਕੋਈ।
ਤੁਹਾਡੀ ਕੋਈ ਦੁਸ਼ਮਣੀ ਕਿਸੇ ਦੇ ਨਾਲ ਜਾਂ?
ਨਾ, ਨਹੀਂ ਜੀ, ਨਹੀਂ ਜੀ, ਕੋਈ ਦੁਸ਼ਮਣੀ ਨਹੀਂ, ਨਹੀਂ ਜੀ, ਕੋਈ ਪ੍ਰੋਬਲਮ ਨਹੀਂ।
ਕੋਈ ਫੋਨ ਨਹੀਂ ਆਇਆ ਫਰੌਤੀ ਬਾਰੇ? ਫਿਰ ਗੋਲੀਆਂ ਚਲਾਉਣ ਦਾ ਮਕਸਦ ਕੀ ਹੋਇਆ ਉਹਨਾਂ ਦਾ ਜੀ?
ਪਤਾ ਨਹੀਂ ਜੀ, ਸਾਨੂੰ ਪਤਾ ਨਹੀਂ। ਇਹ ਤਾਂ ਫਿਰ ਸਾਡਾ ਤਾਂ ਕੋਈ ਦੁਸ਼ਮਣੀ ਆਈ ਨਹੀਂ ਕਿਸੇ ਨਾਲ, ਗੱਲ ਹੀ ਕੋਈ ਨਹੀਂ। ਅਸੀਂ ਸਿੱਧਾ ਦੁਕਾਨ ਤੇ, ਦੁਕਾਨ ਤੋਂ ਘਰ, ਮਤਲਬ ਦਰਬਾਰ ਸਾਹਿਬ ਉੱਥੇ ਜਾਂਦੇ।